ਇਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਧਰਮ ਸੁਖਾਰੂ ਨਾਮ ਵਡਾਈ ਸਾਰੇ ਵਿਸ਼ੋ ਘਰ ਨਾਮ ਵਡਾਈ ਗੁਰ ਪਰਸਾਦ ਨਾਨਕ ਮਤ ਪਾਈ ਗੁਰ ਪਰਸਾਦ ਨਾਨਕ ਮਤ ਪਾਈ ਹਰ ਦਸ ਗਾਇਓ ਸਤ ਸ੍ਰੀ ਵਾਹਿਗੁਰੂ ਜੀ ਤਨਾ ਸ੍ਰੀ ਮਹੱਲਾ ਪੰਜਵਾਂ ਘਰਬਾਰਾ ਇੱਕ ਓੰਕਾਰ ਸਤ ਗੁਰ ਪਰਸਾਦਾਂ ਬੰਦਨਾ ਹਰ ਬੰਦਨਾ ਗੋਣਕਾ ਵੋ ਗੋਪਾਲ ਰਾਇ ਬੰਦਨਾ ਹਰ ਬੰਦਨਾ ਵਡਾ ਭਾਗ ਪਿਟੇ ਗੁਰਦੇਵਾ ਕੋਟ ਪਰਾਦ ਮਿਟੇ ਹਰ ਸੇਵਾ ਚਰਨ ਕਮਲ ਜਾ ਕਾਮਣ ਰਾਪੈ ਸੋਗ ਅਗਣ ਤਿਸ ਜਨ ਨਾ ਬਿਆਪੈ சரர்தரையா சாசே நிரப்ப ஜப்போரங்கே பரத்தனோக்காபன ஜம்ஜந்தார ਕ੍ਰਿਸ਼ਨ ਆਗਨ ਪ੍ਰਭ ਆਪ ਬੁਜਾਈ ਨਾਨਕ ਉਦਰੇ ਪ੍ਰਵ ਸਰਣਾਏ ਕ੍ਰਿਸ਼ਨ ਆਗਨ ਪ੍ਰਭ ਆਪ ਬੁਜਾਈ ਨਾਨਕ ਉਦਰੇ ਪ੍ਰਵ ਸਰਣਾਏ